ਪਰ ਫਿਰ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਅੰਦਰ ਕੁਝ ਰਹਿ ਗਏ ਨੇ, ਉਹ ਵੀ ਆਪਣਾ ਸਮਾਨ ਲੈ ਕੇ ਬਾਹਰ ਆ ਜਾਣ, ਕਿਉਂਕਿ ਪਾਣੀ ਦਾ ਵਹਾਵ ਜਿਹੜਾ ਕੱਲ੍ਹ ਨਾਲੋਂ ਵੀ ਥੋੜ੍ਹਾ ਤੇਜ਼ ਹੋ ਗਿਆ ਹੈ ਅਤੇ 1.5-2 ਫੁੱਟ ਹੋਰ ਜਿਹੜਾ ਵੱਧ ਚੁੱਕਿਆ ਹੈ। ਸੋ ਬਹੁਤ ਵੱਡੀ ਸਾਡੇ ਲਈ ਚੇਤਾਵਨੀ ਹੈ। ਪੁਲਿਸ ਨੇ ਹਮੇਸ਼ਾ ਹੀ ਵੱਡੀਆਂ ਵੱਡੀਆਂ ਚੇਤਾਵਨੀਆਂ ਦਾ ਸਾਹਮਣਾ ਕੀਤਾ ਹੈ, ਜਿਵੇਂ ਕਿ ਪਿੱਛੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸੀ, ਉਹਦੇ ਵਿੱਚ ਵੀ ਕਾਫੀ ਬਹੁਤ ਵੱਡਾ ਪੁਲਿਸ ਦਾ ਯੋਗਦਾਨ ਰਿਹਾ। ਅੱਤਵਾਦ ਸਮੇਂ ਵੀ ਬੜਾ ਵੱਡਾ ਯੋਗਦਾਨ ਰਿਹਾ। ਹੁਣ ਹੜ੍ਹਾਂ ਦੀ ਪ੍ਰਕੋਪੀ ਨੂੰ ਲੈ ਕੇ ਵੀ ਸਾਡੀ ਪੁਲਿਸ, ਜਿਹੜੇ ਮੁਲਾਜ਼ਮ ਹੈ ਸਾਡੇ, ਉਹ ਵੀ ਬਹੁਤ ਜ਼ਿਆਦਾ ਲੋਕਾਂ ਦੀ ਹੈਲਪ ਕਰ ਰਹੇ ਨੇ। ਦਿਨ ਰਾਤ ਤਤਪਰ ਅਸੀਂ ਹਾਜ਼ਰ ਹਾਂ। ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਸਾਡੇ SHO ਸਾਹਿਬ ਨਾਲ ਕੰਟੈਕਟ ਕਰਨ, ਸਾਡੇ ਕੰਟਰੋਲ ਰੂਮ ਤੇ ਕੰਟੈਕਟ ਕਰਨ, ਤਾਂ ਉਸੇ ਸਮੇਂ ਜਿਹੜੀ ਇਹਨਾਂ ਨੂੰ ਸਹਾਇਤਾ ਦਿੱਤੀ ਜਾਊਗੀ। ਸੋ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਇੱਥੇ ਘਰਾਂ ਦੇ ਵਿੱਚ ਰਹਿ ਗਏ ਨੇ, ਉਹ ਸੁਰੱਖਿਅਤ ਤੌਰ ਤੇ ਜਿਹੜੇ ਬਾਹਰ ਆ ਜਾਣ, ਤਾਂ ਜੋ ਕਿ ਕਿਸੇ ਦੀ ਜਾਨ ਮਾਲ ਦਾ ਜਿਹੜਾ ਨੁਕਸਾਨ ਨਾ ਹੋ ਸਕੇ। ਪਰ ਫਿਰ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਅੰਦਰ ਕੁਝ ਰਹਿ ਗਏ ਨੇ, ਉਹ ਵੀ ਆਪਣਾ ਸਮਾਨ ਲੈ ਕੇ ਬਾਹਰ ਆ ਜਾਣ, ਕਿਉਂਕਿ ਪਾਣੀ ਦਾ ਵਹਾਵ ਜਿਹੜਾ ਕੱਲ੍ਹ ਨਾਲੋਂ ਵੀ ਥੋੜ੍ਹਾ ਤੇਜ਼ ਹੋ ਗਿਆ ਹੈ ਅਤੇ 1.5-2 ਫੁੱਟ ਹੋਰ ਜਿਹੜਾ ਵੱਧ ਚੁੱਕਿਆ ਹੈ। ਸੋ ਬਹੁਤ ਵੱਡੀ ਸਾਡੇ ਲਈ ਚੇਤਾਵਨੀ ਹੈ। ਪੁਲਿਸ ਨੇ ਹਮੇਸ਼ਾ ਹੀ ਵੱਡੀਆਂ ਵੱਡੀਆਂ ਚੇਤਾਵਨੀਆਂ ਦਾ ਸਾਹਮਣਾ ਕੀਤਾ ਹੈ, ਜਿਵੇਂ ਕਿ ਪਿੱਛੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸੀ, ਉਹਦੇ ਵਿੱਚ ਵੀ ਕਾਫੀ ਬਹੁਤ ਵੱਡਾ ਪੁਲਿਸ ਦਾ ਯੋਗਦਾਨ ਰਿਹਾ। ਅੱਤਵਾਦ ਸਮੇਂ ਵੀ ਬੜਾ ਵੱਡਾ ਯੋਗਦਾਨ ਰਿਹਾ। ਹੁਣ ਹੜ੍ਹਾਂ ਦੀ ਪ੍ਰਕੋਪੀ ਨੂੰ ਲੈ ਕੇ ਵੀ ਸਾਡੀ ਪੁਲਿਸ, ਜਿਹੜੇ ਮੁਲਾਜ਼ਮ ਹੈ ਸਾਡੇ, ਉਹ ਵੀ ਬਹੁਤ ਜ਼ਿਆਦਾ ਲੋਕਾਂ ਦੀ ਹੈਲਪ ਕਰ ਰਹੇ ਨੇ। ਦਿਨ ਰਾਤ ਤਤਪਰ ਅਸੀਂ ਹਾਜ਼ਰ ਹਾਂ। ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਸਾਡੇ SHO ਸਾਹਿਬ ਨਾਲ ਕੰਟੈਕਟ ਕਰਨ, ਸਾਡੇ ਕੰਟਰੋਲ ਰੂਮ ਤੇ ਕੰਟੈਕਟ ਕਰਨ, ਤਾਂ ਉਸੇ ਸਮੇਂ ਜਿਹੜੀ ਇਹਨਾਂ ਨੂੰ ਸਹਾਇਤਾ ਦਿੱਤੀ ਜਾਊਗੀ। ਸੋ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਇੱਥੇ ਘਰਾਂ ਦੇ ਵਿੱਚ ਰਹਿ ਗਏ ਨੇ, ਉਹ ਸੁਰੱਖਿਅਤ ਤੌਰ ਤੇ ਜਿਹੜੇ ਬਾਹਰ ਆ ਜਾਣ, ਤਾਂ ਜੋ ਕਿ ਕਿਸੇ ਦੀ ਜਾਨ ਮਾਲ ਦਾ ਜਿਹੜਾ ਨੁਕਸਾਨ ਨਾ ਹੋ ਸਕੇ। ਪਰ ਫਿਰ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਅੰਦਰ ਕੁਝ ਰਹਿ ਗਏ ਨੇ, ਉਹ ਵੀ ਆਪਣਾ ਸਮਾਨ ਲੈ ਕੇ ਬਾਹਰ ਆ ਜਾਣ, ਕਿਉਂਕਿ ਪਾਣੀ ਦਾ ਵਹਾਵ ਜਿਹੜਾ ਕੱਲ੍ਹ ਨਾਲੋਂ ਵੀ ਥੋੜ੍ਹਾ ਤੇਜ਼ ਹੋ ਗਿਆ ਹੈ ਅਤੇ 1.5-2 ਫੁੱਟ ਹੋਰ ਜਿਹੜਾ ਵੱਧ ਚੁੱਕਿਆ ਹੈ। ਸੋ ਬਹੁਤ ਵੱਡੀ ਸਾਡੇ ਲਈ ਚੇਤਾਵਨੀ ਹੈ। ਪੁਲਿਸ ਨੇ ਹਮੇਸ਼ਾ ਹੀ ਵੱਡੀਆਂ ਵੱਡੀਆਂ ਚੇਤਾਵਨੀਆਂ ਦਾ ਸਾਹਮਣਾ ਕੀਤਾ ਹੈ, ਜਿਵੇਂ ਕਿ ਪਿੱਛੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸੀ, ਉਹਦੇ ਵਿੱਚ ਵੀ ਕਾਫੀ ਬਹੁਤ ਵੱਡਾ ਪੁਲਿਸ ਦਾ ਯੋਗਦਾਨ ਰਿਹਾ। ਅੱਤਵਾਦ ਸਮੇਂ ਵੀ ਬੜਾ ਵੱਡਾ ਯੋਗਦਾਨ ਰਿਹਾ। ਹੁਣ ਹੜ੍ਹਾਂ ਦੀ ਪ੍ਰਕੋਪੀ ਨੂੰ ਲੈ ਕੇ ਵੀ ਸਾਡੀ ਪੁਲਿਸ, ਜਿਹੜੇ ਮੁਲਾਜ਼ਮ ਹੈ ਸਾਡੇ, ਉਹ ਵੀ ਬਹੁਤ ਜ਼ਿਆਦਾ ਲੋਕਾਂ ਦੀ ਹੈਲਪ ਕਰ ਰਹੇ ਨੇ। ਦਿਨ ਰਾਤ ਤਤਪਰ ਅਸੀਂ ਹਾਜ਼ਰ ਹਾਂ। ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਸਾਡੇ SHO ਸਾਹਿਬ ਨਾਲ ਕੰਟੈਕਟ ਕਰਨ, ਸਾਡੇ ਕੰਟਰੋਲ ਰੂਮ ਤੇ ਕੰਟੈਕਟ ਕਰਨ, ਤਾਂ ਉਸੇ ਸਮੇਂ ਜਿਹੜੀ ਇਹਨਾਂ ਨੂੰ ਸਹਾਇਤਾ ਦਿੱਤੀ ਜਾਊਗੀ। ਸੋ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਇੱਥੇ ਘਰਾਂ ਦੇ ਵਿੱਚ ਰਹਿ ਗਏ ਨੇ, ਉਹ ਸੁਰੱਖਿਅਤ ਤੌਰ ਤੇ ਜਿਹੜੇ ਬਾਹਰ ਆ ਜਾਣ, ਤਾਂ ਜੋ ਕਿ ਕਿਸੇ ਦੀ ਜਾਨ ਮਾਲ ਦਾ ਜਿਹੜਾ ਨੁਕਸਾਨ ਨਾ ਹੋ ਸਕੇ। ਪਰ ਫਿਰ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਅੰਦਰ ਕੁਝ ਰਹਿ ਗਏ ਨੇ, ਉਹ ਵੀ ਆਪਣਾ ਸਮਾਨ ਲੈ ਕੇ ਬਾਹਰ ਆ ਜਾਣ, ਕਿਉਂਕਿ ਪਾਣੀ ਦਾ ਵਹਾਵ ਜਿਹੜਾ ਕੱਲ੍ਹ ਨਾਲੋਂ ਵੀ ਥੋੜ੍ਹਾ ਤੇਜ਼ ਹੋ ਗਿਆ ਹੈ ਅਤੇ 1.5-2 ਫੁੱਟ ਹੋਰ ਜਿਹੜਾ ਵੱਧ ਚੁੱਕਿਆ ਹੈ। ਸੋ ਬਹੁਤ ਵੱਡੀ ਸਾਡੇ ਲਈ ਚੇਤਾਵਨੀ ਹੈ। ਪੁਲਿਸ ਨੇ ਹਮੇਸ਼ਾ ਹੀ ਵੱਡੀਆਂ ਵੱਡੀਆਂ ਚੇਤਾਵਨੀਆਂ ਦਾ ਸਾਹਮਣਾ ਕੀਤਾ ਹੈ, ਜਿਵੇਂ ਕਿ ਪਿੱਛੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਸੀ, ਉਹਦੇ ਵਿੱਚ ਵੀ ਕਾਫੀ ਬਹੁਤ ਵੱਡਾ ਪੁਲਿਸ ਦਾ ਯੋਗਦਾਨ ਰਿਹਾ। ਅੱਤਵਾਦ ਸਮੇਂ ਵੀ ਬੜਾ ਵੱਡਾ ਯੋਗਦਾਨ ਰਿਹਾ।
ਹੁਣ ਹੜ੍ਹਾਂ ਦੀ ਪ੍ਰਕੋਪੀ ਨੂੰ ਲੈ ਕੇ ਵੀ ਸਾਡੀ ਪੁਲਿਸ ਜਿਹੜੇ ਮੁਲਾਜ਼ਮ ਹੈ ਸਾਡੇ, ਉਹ ਵੀ ਬਹੁਤ ਜ਼ਿਆਦਾ ਲੋਕਾਂ ਦੀ ਹੈਲਪ ਕਰ ਰਹੇ ਨੇ। ਦਿਨ ਰਾਤ ਤਤਪਰ ਅਸੀਂ ਹਾਜ਼ਰ ਹਾਂ। ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ, ਸਾਡੇ SHO ਸਾਹਿਬ ਨਾਲ ਕੰਟੈਕਟ ਕਰਨ, ਸਾਡੇ ਕੰਟਰੋਲ ਰੂਮ ਤੇ ਕੰਟੈਕਟ ਕਰਨ, ਤਾਂ ਉਸੇ ਸਮੇਂ ਜਿਹੜੀ ਇਹਨਾਂ ਨੂੰ ਸਹਾਇਤਾ ਦਿੱਤੀ ਜਾਊਗੀ। ਸੋ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਲੋਕ ਇੱਥੇ ਘਰਾਂ ਦੇ ਵਿੱਚ ਰਹਿ ਗਏ ਨੇ, ਉਹ ਸੁਰੱਖਿਅਤ ਤੌਰ ਤੇ ਜਿਹੜੇ ਬਾਹਰ ਆ ਜਾਣ, ਤਾਂ ਜੋ ਕਿ ਕਿਸੇ ਦੀ ਜਾਨ ਮਾਲ ਦਾ ਜਿਹੜਾ ਨੁਕਸਾਨ ਨਾ ਹੋ ਸਕੇ।